ਤਰਨਤਾਰਨ ਦੇ ਵਿੱਚ ਕਿਉਂਕਿ ਹੈ ਹੀ ਪਿੱਚ ਪੰਥਕ, ਖੇਡਣਾ ਵੀ ਉਵੇਂ ਹੀ ਪੈਣਾ, ਪਰ ਕਿਤੇ ਅਪਵਾਦ ਵੀ ਆ ਜਾਂਦਾ, ਕਿਧਰੇ ਰਾਜਾ ਵੜਿੰਗ ਵਰਗੀ ਸਟੇਟਮੈਂਟ ਵੀ ਆ ਜਾਂਦੀ ਹੈ। ਇਹ ਵੀ ਮੰਨਿਆ ਜਾਂਦਾ ਕਿ ਉਹ ਵੀ ਸੋਚੀ ਸਮਝੀ ਸੀਗੀ। ਰਾਜਾ ਵੜਿੰਗ ਨੇ ਇੱਕ ਨਵੇਂ ਆਪਣੇ ਮੀਡੀਆ ਐਡਵਾਈਜ਼ਰ ਲਾਏ ਨੇ, ਖੈਰ ਉਹਨਾਂ ਨੇ ਹੀ ਸ਼ਾਇਦ ਇਹ ਕਿਹਾ ਹੋਵੇ ਵੀ ਇਹ ਇਸ ਤਰ੍ਹਾਂ ਖੇਡੋ। ਹੁਣ ਇਹਦਾ ਫਾਇਦਾ ਕਾਂਗਰਸ ਨੂੰ ਹੁੰਦਾ ਕਿ ਨਹੀਂ, ਇਹ ਤਾਂ ਮੁਲਾਂਕਣ 'ਚ ਗੱਲ ਆਊਗੀ, ਬਾਅਦ 'ਚ ਨਤੀਜੇ ਕੀ ਆਉਂਦੇ ਤੇ ਜ਼ਿੰਮੇਵਾਰੀ ਕਿਹਦੀ ਫਿਕਸ ਆਉਂਦੀ ਹੈ ਹੁੰਦੀ ਹੈ। ਕੱਲ ਪ੍ਰਤਾਪ ਸਿੰਘ ਬਾਜਵਾ ਡੇਰਾ ਰਾਧਾ ਸੁਆਮੀ, ਡੇਰਾ ਬਿਆਸ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲੇ ਸੀਗੇ। ਇਹ ਮੀਟਿੰਗਾਂ ਵੀ ਸੰਕੇਤਕ ਹੁੰਦੀਆਂ ਨੇ। ਕੁਦਰਤੀ ਤੌਰ ਤੇ ਇਹੋ ਜਿਹੇ ਮੌਕਿਆਂ ਤੇ ਜਦੋਂ ਮੀਟਿੰਗ ਕੀਤੀ ਜਾਂਦੀ ਹੈ ਤਾਂ ਫਿਰ ਮੰਨਿਆ ਜਾਂਦਾ ਹੈ ਕਿ ਉੱਥੇ ਦੇ ਜਿਹੜੇ ਵੋਟਰ ਇਸ ਡੇਰੇ ਨਾਲ ਜੁੜੇ ਨੇ, ਇਸ ਧਾਰਾ ਨਾਲ ਜੁੜੇ ਨੇ, ਉਹ ਸਾਡੇ ਹੱਕ 'ਚ ਬਹਿਣ। ਖੈਰ ਉਹ ਆਪਾਂ ਪਲ ਦੀ ਪਲ ਜੇ ਇੱਕ ਸਾਈਡ ਤੇ ਰੱਖ ਕੇ ਚੱਲੀਏ, ਜਿਹੜੀ ਆਮ ਆਦਮੀ ਪਾਰਟੀ ਲਗਾਤਾਰ ਭ੍ਰਿਸ਼ਟਾਚਾਰ ਵਿਰੁੱਧ ਤੇ ਹੋਰ ਬਾਕੀ ਮਾਮਲਿਆਂ ਦੇ ਉੱਤੇ ਆਪਣੀ ਕੈਂਪੇਨ ਡਿਵੈਲਪਮੈਂਟ ਤੇ ਚਲਾਉਂਦੀ ਸੀ, ਹੁਣ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਸਮਾਗਮਾਂ ਦੇ ਉੱਤੇ ਜ਼ਿਆਦਾ ਗੱਲ ਕਰ ਰਹੀ ਹੈ। ਹੁਣ ਜਿਹੜਾ ਅਕਾਲੀ ਦਲ ਹੈ ਉਹ ਧਰਮੀ ਫੌਜੀਆਂ ਦੇ ਬਾਰੇ 'ਚ ਜ਼ਿਆਦਾ ਗੱਲ ਕਰ ਰਿਹਾ, ਪੰਥਕਤਾ ਦੇ 'ਚ ਗੱਲ ਕਰ ਰਿਹਾ, ਤੇ ਮਨਦੀਪ ਸਿੰਘ ਤਾਂ ਕਲੇਮ ਹੀ ਕਰ ਰਿਹਾ ਕਿ ਧਾਰਾ ਹੀ ਸਾਡੀ ਹੈ ਜੀ, ਇਹ ਤਾਂ ਪਿੱਚ ਹੀ ਸਾਡੀ ਹੈ। ਸੋ ਮੈਨੂੰ ਲੱਗਦਾ ਕਿ ਇਹ ਹੋਮ ਟਰਫ ਬਣਾਉਣ ਦੇ ਚੱਕਰ 'ਚ ਵੀ ਇਹ ਸਾਡੀ ਘਰ ਦੀ ਘਰੇਲੂ ਪਿੱਚ ਆ, ਸੋ ਸਾਡੀਆਂ ਸ਼ਰਤਾਂ ਅਨੁਸਾਰ ਹੀ ਸਾਰੀ ਗੱਲ ਹੋਊਗੀ। ਮੈਨੂੰ ਲੱਗਦਾ ਤਰਨਤਾਰਨ ਦਿਲਚਸਪ ਹੋ ਗਿਆ, ਤਰਨਤਾਰਨ ਦਿਲਚਸਪ ਹੋ ਗਿਆ। ਕਾਂਗਰਸ ਸਿਰਫ ਇੱਕ ਵੱਖਰੀ ਧਾਰਾ 'ਚ ਵਹਿ ਰਹੀ ਹੈ, ਬਾਕੀ ਸਾਰੀਆਂ ਧਾਰਾਵਾਂ ਬੜੀਆਂ ਸਿੱਧੀਆਂ ਤੇ ਸਾਫ਼ ਹੋ ਗਈਆਂ ਨੇ ਕਿ ਉਹ ਮਾਹੌਲ ਦੇ ਅਨੁਕੂਲ ਆਪਣੇ ਆਪ ਨੂੰ ਕਰ ਰਹੇ ਨੇ ਕਿ ਜੇ ਪੰਥਕ ਪਿੱਚ ਹੈ ਤੇ ਸਾਡਾ ਜਿਹੜਾ ਰੁੱਖ ਹੈ ਸੇਮ ਰਵੇ।
ਮੇਬੀ ਰੰਧਾਵਾ ਸਾਹਿਬ, ਇਹਦੀ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਕਾਂਗਰਸ ਜਿਹੜਾ ਹੈਗਾ ਉਹ ਇਕੱਲੀ ਇੱਕ ਸੀਟ ਨਾ ਦੇਖ ਰਹੀ ਹੋਵੇ, ਉਹ ਬਾਕੀ ਜਿਹੜੀਆਂ 116 ਸੀਟਾਂ ਨੇ ਉਹਨਾਂ ਦੇ ਉੱਤੇ ਕੀ ਸਾਡਾ ਰੁਖ ਵੀ ਰਹੂਗਾ ਤੇ ਸਾਡੀ ਪਾਲਿਸੀ ਵੀ ਰਹੂਗੀ, ਉਹਦੇ ਤੇ ਵੀ ਵਰਕ ਕਰ ਰਹੀ ਹੋਵੇ। ਇਸ ਕਰਕੇ ਉਹਨਾਂ ਨੇ ਇੱਕ ਵੱਖਰੀ ਜਿਹੜੀ ਧਾਰਾ ਉਹ ਅਪਣਾਈ ਹੈ। ਇਹ ਮੈਨੂੰ ਤਾਂ ਕਾਰਨ ਇੱਕ ਨਜ਼ਰ ਆਉਂਦਾ, ਨਹੀਂ ਤਾਂ ਬਾਕੀ ਗੱਲ ਠੀਕ ਹੈ ਤੁਹਾਡੀ, ਪੰਥਕ ਪਿੱਚ ਦੇ ਉੱਤੇ ਤੁਸੀਂ ਐਂਟੀ ਪੰਥਕ ਲੜਾਈ ਕਿਵੇਂ ਲੜ ਸਕਦੇ ਹੋ, ਹਾਰਨਾ ਹੀ ਤੈਅ ਹੈ, ਨਿਸ਼ਚਿਤ ਹੈ। ਤੇ ਇਹ ਇੱਕ ਜ਼ਰੂਰ ਮੈਂ ਰੱਖੂੰਗਾ ਪੁਆਇੰਟ। ਦੂਸਰਾ ਇਹ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਸੀ, ਮਤਲਬ ਮੈਨੂੰ ਕੋਈ ਕਹਿ ਰਿਹਾ ਸੀਗਾ, ਮੈਂ ਕਨਫਰਮ ਨਹੀਂ ਕਰ ਰਿਹਾ ਇਸ ਚੀਜ਼ ਨੂੰ, ਤੁਸੀਂ ਚੈੱਕ ਵੀ ਕਰ ਲਿਓ ਕਿ ਕੀ ਆਮ ਆਦਮੀ ਪਾਰਟੀ ਨੇ ਬਿਹਾਰ ਦੇ ਵਿੱਚ ਇਹ ਅਨਾਉਂਸ ਕੀਤਾ ਕਿ ਉਹ ਮਹਿਲਾਵਾਂ ਨੂੰ 3000 ਰੁਪਏ ਦਿਆ ਕਰਨਗੇ ਜੇ ਉਹਨਾਂ ਦੀ ਸਰਕਾਰ ਉੱਥੇ ਆਈ। ਇਹ ਇੱਕ ਵਾਰ ਚੈੱਕ ਕਰ ਲੈਣਾ ਚਾਹੀਦਾ ਸਾਨੂੰ ਕਿ ਮੈਂ ਇਹਨੂੰ ਉਸ ਤਰ੍ਹਾਂ ਨਹੀਂ ਕਰ ਰਿਹਾ, ਪਰ ਇੱਥੇ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਕੀਤੀ ਅਜੇ ਤੱਕ ਗੱਲ। ਜਿਹੜੀਆਂ ਜਿਹੜੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ 2022 ਚ ਸੱਤਾ ਦੇ ਵਿੱਚ ਆਈ ਸੀ, ਇੱਥੇ ਉਹ ਮਿਸਿੰਗ ਨੇ।
ਉਹ ਤੁਸੀਂ ਠੀਕ ਕਹਿ ਰਹੇ ਕਿ ਇੱਥੇ ਉਹ ਮਿਸਿੰਗ ਨੇ। ਕਰਪਸ਼ਨ ਉਹਨਾਂ ਦਾ ਸਭ ਤੋਂ ਵੱਡਾ ਉਹ ਸੀ ਵੀ ਕਰਪਸ਼ਨ ਦੇ ਉੱਤੇ ਅਸੀਂ ਕਰਾਂਗੇ। ਹੁਣ ਉੱਤੇ ਗੱਲ ਸ਼ਾਇਦ ਇਸ ਕਰਕੇ ਨਾ ਕਰ ਰਹੇ ਹੋਣ ਵੀ ਭਾਈ ਡੀਆਈਜੀ ਤਾਂ ਸਾਡਾ ਹੀ ਫੜਿਆ ਗਿਆ, ਤੇ ਜੇ ਤਾਂ ਇਹ ਫੜ ਲੈਂਦੇ ਫਿਰ ਤਾਂ ਇਹ ਸ਼ਾਇਦ ਲੈ ਸਕਦੇ ਸੀ, ਕਲੇਮ ਕਰ ਸਕਦੇ ਸੀ ਵੀ ਦੇਖਿਆ ਅਸੀਂ ਕਿਸੇ ਨੂੰ ਨਹੀਂ ਛੱਡ ਰਹੇ, ਚਾਹੇ ਡੀਆਈਜੀ ਹੋਵੇ, ਚਾਹੇ ਐਮਐਲਏਜ਼ ਹੋਣ, ਚਾਹੇ ਮੰਤਰੀ ਹੋਣ, ਅਸੀਂ ਸਾਰਾ ਕਿਸੇ ਨੂੰ ਵੀ ਨਹੀਂ ਬਖਸ਼ਦੇ। ਫਿਰ ਤਾਂ ਲੋਕ ਭਰੋਸਾ ਕਰ ਲੈਂਦੇ। ਲੇਕਿਨ ਡੀਆਈਜੀ ਨੂੰ ਫੜ ਕੇ ਲੈ ਗਈ ਸੈਂਟਰਲ ਦੀ ਏਜੰਸੀ। ਹੁਣ ਉਹ ਜਿਹੜੀ ਗੱਲ ਤੁਹਾਡੀ ਠੀਕ ਹੈ, ਜਿਹੜੀ ਮੈਂ ਕਹਿ ਰਿਹਾ ਸੀ ਵੀ ਕੀ ਇਹਨਾਂ ਨੂੰ ਪਰਮਿਸ਼ਨ ਦੇਣਗੇ ਕਿ ਨਹੀਂ ਪਰਮਿਸ਼ਨ, ਅਗਲਾ ਤਾਂ ਕਹਿੰਦਾ ਵੀ ਪਰਮਿਸ਼ਨ ਨਾ ਦੇ ਕੇ ਦਿਖਾਓ, ਤੇ ਉੱਥੇ ਤਾਂ ਫਿਰ ਕਰਪਸ਼ਨ ਦੇ ਖਿਲਾਫ ਲੜਨਾ ਜਾਂ ਕਰਪਸ਼ਨ ਦੇ ਖਿਲਾਫ ਬੋਲਣਾ ਇਹ ਬੜਾ ਔਖਾ ਹੋਇਆ ਪਿਆ, ਤੇ ਫਿਰ ਹੋਰ ਬੋਲਣ ਨੂੰ ਫਿਰ ਰਹਿ ਕੀ ਗਿਆ ਰੰਧਾਵਾ ਸਾਹਿਬ। ਉਸ ਤੋਂ ਬਾਅਦ ਤਾਂ ਫਿਰ ਜਿਹੜੀ ਆਹ ਇੱਕ ਧਰਮ ਵਾਲੀ ਪਿੱਚ ਹੈ, ਪੰਥਕ ਪਿੱਚ ਹੈ, ਉਹੀ ਗੱਲਾਂ ਸਾਨੂੰ ਕਰਨੀਆਂ ਪੈਣਗੀਆਂ ਉੱਥੇ, ਉਹੀ ਗੱਲਾਂ ਉਹ ਕੀਤੀਆਂ ਵੀ ਜਾ ਰਹੀਆਂ ਨੇ। ਪਰ ਹਾਂ, ਕੱਲ ਮੁੱਖ ਮੰਤਰੀ ਸਾਹਿਬ ਨੇ ਪਟਿਆਲਾ ਦੇ ਵਿੱਚ ਜ਼ਰੂਰ ਇਹ ਗੱਲ ਕੀਤੀ ਵੀ ਕਫਨ ਦੀ ਜੇਬ ਨਹੀਂ ਹੁੰਦੀ, ਜਿੰਨੇ ਮਰਜ਼ੀ ਇਕੱਠੇ ਕਰ ਲਓ। ਕੱਲ ਉਹਨਾਂ ਦੀ ਇਹ ਸਟੇਟਮੈਂਟ ਆਈ ਹੈ, ਉਹ ਸ਼ਾਇਦ ਸਾਰਿਆਂ ਵਾਸਤੇ ਸਭ ਨੂੰ ਪਤਾ ਵੀ ਹੈ, ਲੇਕਿਨ ਹਟਦਾ ਫਿਰ ਵੀ ਕੋਈ ਨਹੀਂ ਪਿੱਛੇ। ਬਾਕੀ ਅਕਾਲੀ ਦਲ, ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹਾਂ, ਅਕਾਲੀ ਦਲ ਤਾਂ ਉਹਨਾਂ ਨੇ ਧਰਮੀ ਫੌਜੀ ਦੀ ਪਤਨੀ ਨੂੰ ਖੜਾਇਆ, ਤਾਂ ਉਹ ਖੇਡ ਹੀ ਉਸ ਪਿੱਚ ਤੇ ਰਹੇ ਨੇ। ਤੇ ਮਨਦੀਪ ਸਿੰਘ ਹੋਰਾਂ ਦਾ ਬਾਰੇ ਤਾਂ ਕਲੀਅਰ ਹੀ ਹੈ, ਉਹ ਤਾਂ ਉਹਨਾਂ ਦੀ ਬਿਲਕੁਲ ਉਹਨਾਂ ਦਾ ਤਾਂ ਹੋਮ ਗਰਾਊਂਡ ਹੈ ਜਿਵੇਂ ਆਪਾਂ ਕਹਿੰਦੇ ਹਾਂ, ਉਹ ਤਾਂ ਆਪਣੀ ਪਿੱਚ ਤੇ ਹੀ ਖੇਡਣਗੇ।
ਇੰਦਰਪ੍ਰੀਤ ਜੀ, ਇਹਦੇ 'ਚ ਨਾ ਇੱਕ ਸਵਾਲ ਇਸ ਕਰਕੇ ਵੀ ਜ਼ਰੂਰੀ ਸੀਗਾ ਕਿ ਜਿਹੜੀ ਉੱਥੇ ਹੁਣ ਤੱਕ ਦੀ ਲੜਾਈ ਹੈ, ਇਹ ਮੰਨਿਆ ਜਾਂਦਾ ਹੈ ਕਿ ਉਹਦੇ ਵਿੱਚ ਸੱਤਾਧਾਰੀ ਭਾਵੇਂ ਪਛੜੇ ਜ਼ਰੂਰ ਨੇ ਅੱਗੇ ਨਾਲੋਂ, ਲੇਕਿਨ ਉਹ ਲੜਾਈ ਦੇ ਵਿੱਚ ਨਹੀਂ ਨੇ, ਐਸਾ ਨਹੀਂ ਹੈ। ਸੋ ਅਜੇ ਵੀ ਉੱਥੇ ਜਿਹੜਾ ਜਿਮਨੀ ਚੋਣਾਂ ਵਾਲਾ ਸੱਤਾਧਾਰੀਆਂ ਨੂੰ ਫਾਇਦਾ ਹੋਣ ਦੀ ਗੱਲ ਹੁੰਦੀ ਹੈ, ਅਜੇ ਵੀ ਸੱਤਾਧਾਰੀਆਂ ਨੂੰ ਉੱਥੇ ਫਾਇਦਾ ਮੰਨਿਆ ਜਾ ਰਿਹਾ। ਪਰ ਕਿਉਂਕਿ ਤੁਹਾਨੂੰ ਫਰੀਦਕੋਟ 'ਚ ਪਤਾ ਹੈ ਕਿ 5 ਕੁ ਦਿਨ 'ਚ ਹੀ ਬਾਜੀ ਪਲਟ ਗਈ ਸੀ, ਖਡੂਰ ਸਾਹਿਬ ਦੇ ਵਿੱਚ ਤਾਂ ਬੂਥ ਲੱਗਣ ਨਾ ਲੱਗਣ ਦੇਣ ਤੱਕ ਦੀ ਨੌਬਤ ਆ ਗਈ ਸੀ। ਸੋ ਜਿਹੜਾ ਉਹ ਫੈਕਟਰ ਆ ਨਾ, ਉਹ ਅਜੇ ਉੱਭਰਵੇਂ ਰੂਪ ਵਿੱਚ ਆਉਣਾ ਹੈ ਸਾਹਮਣੇ ਕਿ ਉਹ ਕਿਸ ਤਰ੍ਹਾਂ, ਕਿਉਂਕਿ ਇਹ ਅੱਗੇ ਨਾਲੋਂ ਜ਼ੋਰ ਫੜ ਰਿਹਾ ਉਹ ਫੈਕਟਰ, ਜਿਹੜਾ ਪੰਥਕ ਫੈਕਟਰ ਆ ਮਨਦੀਪ ਸਿੰਘ ਵਾਲਾ, ਅੰਮ੍ਰਿਤਪਾਲ ਵਾਲਾ ਜਿਹੜਾ ਸੀਗਾ, ਉਹਦਾ ਅਸਰ ਤਾਂ ਹੈ।
ਜੀ।
ਅਗਲੇ ਦਿਨਾਂ 'ਚੋਂ ਕਿੰਨਾ ਤੀਬਰ ਹੁੰਦਾ, ਇੱਥੇ ਸਾਰਿਆਂ ਦੀ ਨਜ਼ਰ ਟਿਕੀ ਹੋਈ ਆ। ਅਜੇ ਵੀ ਐਜ ਲੋਕਲ ਕੈਂਡੀਡੇਟ ਜਿਹੜਾ ਹਰਮੀਤ ਸੰਧੂ ਆ ਉਹਦਾ ਹੈ, ਉਹ ਇਸ ਕਰਕੇ ਹੈ ਕਿ ਉਹ ਬੰਦੇ ਦਾ ਆਪਣਾ ਜਿਹੜਾ ਇੱਕ ਕੰਟੈਕਟ ਆ, ਉਹਦਾ ਆਪਣਾ ਸੰਪਰਕ ਆ ਥੱਲੇ, ਉਹਦਾ ਜਿਹੜਾ ਆਪਣਾ ਇੱਕ ਬੇਸ ਬਣਿਆ ਹੋਇਆ, ਉਹ ਇਹਨਾਂ ਨੂੰ ਬੈਨੀਫਿਟ ਦੇ ਰਿਹਾ। ਤੇ ਦੂਜਾ ਸੱਤਾ ਦੇ ਵਿੱਚ ਹੋਣਾ। ਹਾਲਾਂਕਿ ਜਿੱਦਾਂ ਉਹ ਚੜ੍ਹਾਈ ਸੀ ਪਹਿਲਾਂ ਨਾ, ਉਹ ਹੁਣ ਭੁੱਲਰ ਵਾਲੇ ਮਾਮਲੇ ਤੇ ਹੋਰ ਮਾਮਲਿਆਂ ਕਰਕੇ ਥੋੜਾ ਜਿਹਾ ਉਹ ਨਰਮ ਪੈ ਗਿਆ ਗੱਲ। ਪਰ ਕਈ ਵਾਰੀ ਥੱਲੇ ਦੇ ਪੱਧਰ ਤੇ ਸੱਤਾ ਬਹੁਤ ਕੰਮ ਉਸ ਤਰੀਕੇ ਨਾਲ ਜੋੜ ਜਮਾ ਜੋੜ ਕਰ ਰਹੀ ਹੁੰਦੀ, ਡਿਊਟੀਆਂ ਬਹੁਤ ਲੱਗੀਆਂ ਹੁੰਦੀਆਂ, ਅਫਸਰ ਬੜੇ ਵਰਤ ਲਏ ਜਾਂਦੇ। ਖੈਰ ਅਜੇ ਉੱਥੇ ਦੀ ਸਥਿਤੀ ਕਲੀਅਰ ਅੱਗੇ ਜਾ ਕੇ ਹੋਊਗੀ। ਜਿਹੜੀ ਖਬਰ ਮੈਂ ਤੁਹਾਡੇ ਨਾਲ ਪਹਿਲਾਂ
ਨਹੀਂ, ਇਹਦੇ ਚ ਰੰਧਾਵਾ ਸਾਹਿਬ ਇੱਕ ਪੁਆਇੰਟ ਹੈਗਾ ਦੇਖੋ, ਜਿਹੜਾ ਤੁਸੀਂ ਮਨਦੀਪ ਸਿੰਘ ਵਾਲਾ ਹੋਰਾਂ ਵਾਲਾ ਕਿਹਾ ਹੈ, ਉਹ ਠੀਕ ਹੈ ਕਿ ਖਡੂਰ ਸਾਹਿਬ ਦੇ ਵਿੱਚ ਤਾਂ ਦੇਖੋ ਪਹਿਲਾਂ ਤੋਂ ਹੀ ਸੀ, ਉਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਉਹ ਮੈਂ ਘੱਟੋ ਘੱਟ ਜਦੋਂ 24 ਦਾ ਇਲੈਕਸ਼ਨ ਹੋਇਆ ਸੀਗਾ, ਮੈਂ 20-25 ਦਿਨ ਸ਼ਾਇਦ ਪਹਿਲਾਂ ਜਾ ਕੇ ਆਇਆ ਸੀ, ਤਾਂ ਉੱਥੇ ਤਾਂ ਲੋਕ ਇਹ ਕਹਿ ਰਹੇ ਸੀ ਵੀ ਅਸੀਂ ਕਿਸੇ ਦਾ ਬੂਥ ਵੀ ਨਹੀਂ ਲੱਗਣ ਦੇਣਾ, ਬਲਕਿ ਬਾਹਰ ਬਹੁਤ ਵੱਡੇ ਵੱਡੇ ਬੈਨਰ ਲੱਗੇ ਸੀਗੇ ਕਿ ਕੋਈ ਵੀ ਹੋਰ ਪਾਰਟੀ ਸਾਡੇ ਪਿੰਡ ਦੇ ਵਿੱਚ ਨਾ ਆਏ, ਈਵਨ ਪ੍ਰਚਾਰ ਲਈ ਵੀ ਨਾ ਆਏ, ਅਸੀਂ ਨਹੀਂ ਉਹਨਾਂ ਨੂੰ ਵੜਨ ਦੇਣਾ। ਪਰ ਮੈਂ ਜਿਹੜੀ ਗੱਲ ਕਰ ਰਿਹਾ ਰੰਧਾਵਾ ਸਾਹਿਬ, ਉਹ ਹਜੇ ਤੱਕ ਇੱਥੇ ਨਹੀਂ ਨਜ਼ਰ ਆ ਰਿਹਾ ਤਰਨ ਤਾਰਨ ਦੇ ਵਿੱਚ ਇਸ ਟਾਈਮ ਤੱਕ। ਫਰੀਦਕੋਟ 'ਚ ਬਿਲਕੁਲ ਠੀਕ ਹੈ, ਉੱਥੇ ਲਾਸਟ ਦੇ ਹਫ਼ਤੇ 'ਚ ਹੀ ਬਣੀ ਸੀ। ਜਦੋਂ ਅਸੀਂ ਗਏ ਸੀ ਉਦੋਂ ਲੜਾਈ 'ਚ ਤਾਂ ਉਹ ਨਜ਼ਰ ਹੀ ਨਹੀਂ ਸੀ ਆਉਂਦੇ, ਤੇ ਉਦੋਂ ਤਾਂ ਲੜਾਈ ਹੰਸਰਾਜ ਹੰਸ ਹੋਰਾਂ ਦੇ ਤੇ ਅਨਮੋਲ ਦੇ ਵਿੱਚ ਹੀ ਸੀਗੀ, ਤੇ ਬਾਅਦ 'ਚ ਇੱਕਦਮ ਬਾਜੀ ਪਲਟ ਗਈ ਤੇ ਸਾਰਾ ਕੁਝ ਦੋਨੋਂ ਹੀ ਵਿਚਾਰੇ ਇਹ ਰਹਿ ਗਏ ਤੇ ਉਹ ਸਰਬਜੀਤ ਸਿੰਘ ਹੋਣੀ ਜਿੱਤ ਗਏ। ਇੱਥੇ ਰੰਧਾਵਾ ਸਾਹਿਬ ਇੱਕ ਚੀਜ਼ ਤਾਂ ਜ਼ਰੂਰ ਹੋਊਗੀ ਜੋ ਮੈਨੂੰ ਇਹ ਲੱਗ ਰਿਹਾ ਕਿ ਜੇ ਤਾਂ ਫਿਨੋਮਨਾ ਫਰੀਦਕੋਟ ਵਾਲਾ ਹੀ ਚੱਲਿਆ ਜਾਂ ਇਹਦੇ ਵਾਲਾ ਚੱਲਿਆ ਤਾਂ ਮਨਦੀਪ ਸਿੰਘ ਪਹਿਲੇ ਨੰਬਰ ਤੇ ਆਏਗਾ, ਫਿਰ ਤਾਂ ਉਹਨੂੰ ਕੋਈ ਨਹੀਂ ਰੋਕ ਸਕਦਾ। ਜੇਕਰ ਉਹ ਨਹੀਂ ਚੱਲਿਆ ਤਾਂ ਉਹ ਪੰਜਵੇਂ ਤੇ ਆਏਗਾ। ਇਹ ਵਿੱਚ ਵਿਚਾਲਾ ਵਾਲਾ ਤੁਸੀਂ ਦੇਖਿਓ ਇੱਥੇ ਸਿਸਟਮ ਨਹੀਂ ਬਣਨਾ। ਇੱਥੇ ਲੋਕ ਜਿਹੜੇ ਨੇ ਨਾ, ਮੈਂ ਇਹਨਾਂ ਨੂੰ ਮਿਲਿਆ ਵੀ ਆ ਜਾ ਕੇ, ਬਹੁਤ ਵਨ ਸਾਈਡਡ ਡਿਸੀਜਨ ਲੈਂਦੇ ਆ ਕਿ ਜੋ ਧਾਰ ਲਿਆ ਫਿਰ ਉਹੀ ਕਰਨਾ, ਇਹ ਨਹੀਂ ਹੋਊਗਾ ਕਿ ਫਿਰ ਕੋਈ ਹੋਊਗਾ। ਇਹ ਜਿਹੜੀ ਮੈਂ ਗੱਲ ਕਰ ਰਿਹਾ, ਮੈਂ ਬਹੁਤ ਉਹਦੇ ਨਾਲ ਕਰ ਰਿਹਾ ਕਿ ਜਾਂ ਤਾਂ ਉਹ ਪਹਿਲੇ ਨੰਬਰ ਤੇ ਆਏਗਾ ਜਾਂ ਫਿਰ ਉਹ ਪੰਜਵੇਂ ਨੰਬਰ ਤੇ ਆਏਗਾ, ਵਿੱਚ ਵਿਚਾਲੇ ਵਾਲਾ ਕੋਈ।
ਚਲੋ ਨਤੀਜੇ ਦੇਖਦੇ ਹਾਂ 14 ਨੂੰ। ਮੈਂ ਕਿਉਂਕਿ ਇਸ ਪਿੱਚ ਨੂੰ ਜਾਣਦਾ ਹੈ ਤੇ ਇਸ ਤਸੀਰ ਨੂੰ ਜਾਣਦਾ ਹੈ ਤੇ ਇਸ ਮਿੱਟੀ ਨੂੰ ਜਾਣਦਾ ਹੈ, ਕਿਉਂਕਿ ਮਾਝੇ ਦੇ ਲੋਕਾਂ ਵਿੱਚ ਸੱਤਾ ਨਾਲ ਤੁਰਨ ਦਾ ਵੀ ਆਪਣਾ ਹੀ ਇੱਕ ਜਲੌ ਵੇਖਿਆ ਹੁੰਦਾ, ਸੱਤਾ ਨਾਲ ਬਹੁਤ ਸ਼ੌਕ ਨਾਲ ਜਾਂਦੇ ਆ। ਸੋ ਜਨ ਬਾਗੀ ਵੀ ਬਹੁਤ ਸ਼ੌਕ ਨਾਲ ਹੁੰਦੇ। ਮੈਨੂੰ ਇਹਨਾਂ ਦੋਨਾਂ ਧਰਾਵਾਂ ਚੋਂ ਦੇਖਣਾ ਹੈ ਕਿ ਹੁਣ ਸਾਲਾਂ ਦੇ ਸਾਲਾਂ ਬਾਅਦ ਤਸੀਰ ਕਿੱਥੇ ਬਦਲੀ ਹੈ, ਕਿਉਂਕਿ ਦੋ ਸਾਲ ਹੋਏ 24, 2 ਸਾਲ ਵੀ ਪੂਰੇ ਨਹੀਂ ਹੋਏ ਹਨਾ, ਜੂਨ ਦੀ ਗੱਲ ਆ,
ਨਹੀਂ, ਹਜੇ ਤਾਂ ਪੂਰੇ 1.5 ਸਾਲ ਹੀ ਹੋਇਆ ਤਾਂ
1.5 ਸਾਲ ਹੋਇਆ, 1.5 ਸਾਲ ਪਹਿਲਾਂ ਜਲਵਾ ਵਿਖਾ ਹਟਿਆ।
ਜੂਨ ਚ ਹੋਇਆ।
ਸੋ ਇਹਨਾਂ ਦਾ ਜਮਾ ਯੂ ਟਰਨ ਇਹ ਦੇਖਣਾ ਬਣੂਗਾ ਵੀ ਕੀ ਸੰਭਵ ਕੀ ਹੈ, ਅਗਲੇ ਦਿਨ ਕਿਹੋ ਜਿਹੇ ਨੇ। ਹਾਲਾਂਕਿ ਉੱਥੇ ਆਦੇਸ਼ ਪ੍ਰਤਾਪ ਕੈਰੋਂ ਨੇ ਠੋਕ ਕੇ ਮਦਦ ਕਰਨ ਦਾ ਐਲਾਨ ਕਰਤਾ ਮਨਦੀਪ ਸਿੰਘ ਦਾ, ਉਹ ਹਲਕੇ 'ਚ ਵਿਚਰੇ, ਉਹਨਾਂ ਦਾ ਪੁੱਤਰ ਵਿਚਰਿਆ ਤੇ ਹੋਰ ਵੀ ਉੱਥੇ ਬਹੁਤ ਇਸ ਤਰ੍ਹਾਂ ਦੀ ਧਾਰਾ ਅੱਗੇ ਵਧ ਰਹੀ ਹੈ। ਬੀਬੀ ਖਾਲੜਾ ਦੀ ਸਟੇਟਮੈਂਟ ਦਾ ਵੀ ਬਹੁਤ ਅਸਰ ਹੋਇਆ। ਪਰ ਮੈਂ ਇਹ ਦੇਖਣਾ ਚਾਹੂੰਗਾ ਕਿ ਸੱਤਾਧਾਰੀ ਇੱਥੇ ਹੈ ਕਿੱਦਾਂ ਰੈਲੇਵੈਂਟ ਕਿਵੇਂ ਰਹਿੰਦੇ ਨੇ ਤੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਇੱਥੋਂ ਆਪਣਾ ਕਿੱਡਾ ਵੱਡਾ ਚੰਕ ਲੈ ਕੇ ਆਉਂਦੇ ਆ। ਇਹ ਰਾਜਾ ਵੜਿੰਗ ਦੀ ਵੀ ਪ੍ਰੀਖਿਆ ਹੈ ਕਿ ਜਿਹੜਾ ਉਹਨਾਂ ਨੇ ਜਿਹੜੀ ਸਟੇਟਮੈਂਟ, ਲੁਧਿਆਣਵੀਂ ਸਟੇਟਮੈਂਟ ਮੈਨੂੰ ਕਹੂੰਗਾ, ਇਹ ਰਾਜਾ ਵੜਿੰਗ ਵਾਲੀ ਨਹੀਂ, ਇਹ ਲੁਧਿਆਣੇ ਦੀ ਜਿਹੜੀ ਤਸਵੀਰ ਆ ਨਾ ਸ਼ਹਿਰ ਦੀ, ਉੱਥੋਂ ਦੀ ਉਹ ਸਟੇਟਮੈਂਟ ਆ ਜਿਹੜੀ ਉਹਨਾਂ ਨੇ ਦਿੱਤੀ ਸੀ, ਉਹਦਾ ਉਹਨਾਂ ਨੂੰ ਕਿੰਨਾ ਕੁ ਫਾਇਦਾ ਤੇ ਨੁਕਸਾਨ ਹੁੰਦਾ।